ਮੈਂ ਇੰਡੀਆ ਬੁੱਕ ਆਫ ਰਿਕਾਰਡਸ 'ਚ ਆਪਣਾ ਨਾਮ ਦਰਜ ਕਰਵਾਇਆ ਹੈ। ਡੇਢ ਮਿੰਟ ਵਿੱਚ ਅੱਠ ਕਵਿਤਾਵਾਂ, ਸੈਲਫ ਕੰਪੋਜ਼ਡ ਪੋਇਮਸ ਲਿਖਣ ਦਾ ਇਹ ਰਿਕਾਰਡ ਬਣਾਇਆ ਗਿਆ ਹੈ। ਸੁਪਨਾ ਸੀ ਦੋ ਹਜ਼ਾਰ ਚੌਦਾਂ ਵਿੱਚ ਦੇਖਿਆ ਗਿਆ ਸੀ, ਅੱਜ ਉਹ ਸਾਕਾਰ ਹੋਇਆ ਦਸ ਸਾਲਾਂ ਬਾਅਦ। ਕੁਝ ਵੀ ਕਰਨਾ ਔਖਾ ਨਹੀਂ ਹੈ। ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ ਦੇ ਕੇ ਡੀਐਮ, ਡਿਸਟ੍ਰਿਕਟ ਕਲੈਕਟਰ ਦੇ ਅਹੁਦਿਆਂ ਤੋਂ ਅੱਗੇ ਜਾ ਕੇ ਇਹ ਸੇਵਾ ਅਦਾ ਕਰਦੀ ਹੋਈ Defence Secretary of India, President of India ਤੱਕ ਦੇ ਅਹੁਦਿਆਂ ਤੱਕ ਪਹੁੰਚਣਾ ਚਾਹੁੰਦੀ ਹੈ। ਜੇ ਤੁਸੀਂ ਲੰਮਾ ਸਮਾਂ ਮਿਹਨਤ ਕਰਦੇ ਰਹਿੰਦੇ ਹੋ, ਜਦੋਂ ਸੁਪਨਾ ਸੱਚ ਹੋ ਜਾਂਦਾ ਹੈ ਤਾਂ ਤੁਹਾਨੂੰ ਇੰਝ ਲੱਗਦਾ ਮੈਂ ਕਿਸੇ ਸੁਪਨੇ ਵਿੱਚ ਫਿਰ ਰਿਹਾ ਹੈਗਾ ਜਾਂ ਫਿਰ ਰਹੀ ਹਾਂ।
ਹਾਂਜੀ ਵੀਰੇ, ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਤੁਹਾਡਾ ਇੰਡੀਅਨ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਹੋਇਆ?
ਸਰ, ਮੇਰਾ ਨਾਮ ਗੁਰਸ਼ਰਨ ਕੌਰ ਹੈ ਅਤੇ ਮੈਂ ਇੰਡੀਆ ਬੁੱਕ ਆਫ ਰਿਕਾਰਡਸ 'ਚ ਆਪਣਾ ਨਾਮ ਦਰਜ ਕਰਵਾਇਆ ਹੈ। ਡੇਢ ਮਿੰਟ ਵਿੱਚ ਅੱਠ ਕਵਿਤਾਵਾਂ, ਸੈਲਫ ਕੰਪੋਜ਼ਡ ਪੋਇਮਸ ਲਿਖਣ ਦਾ ਇਹ ਰਿਕਾਰਡ ਬਣਾਇਆ ਗਿਆ ਅਤੇ ਮੈਂ ਇਸ ਰਿਲੇਟਡ ਇਹੀ ਕਹਿਣਾ ਚਾਹੂੰਗੀ ਕਿ ਜਿਹੜਾ ਮੇਰਾ ਸੁਪਨਾ ਸੀ ਦੋ ਹਜ਼ਾਰ ਚੌਦਾਂ ਵਿੱਚ ਦੇਖਿਆ ਗਿਆ ਸੀ, ਅੱਜ ਉਹ ਸਾਕਾਰ ਹੋਇਆ ਦਸ ਸਾਲਾਂ ਬਾਅਦ। ਕੁਝ ਵੀ ਕਰਨਾ ਔਖਾ ਨਹੀਂ ਹੈ ਜੇਕਰ ਅਸੀਂ ਕੁਝ ਠਾਣ ਲੈਂਦੇ ਹਾਂ ਤਾਂ, ਪਰ ਪੇਸ਼ੈਂਸ ਜ਼ਰੂਰ ਰੱਖੀਏ ਆਪਣੀ ਲਾਈਫ 'ਚ ਅਤੇ ਮਿਹਨਤ ਕਰਦੇ ਜਾਈਏ ਲਗਾਤਾਰ। ਜਦੋਂ ਤੁਸੀਂ ਮਿਹਨਤ ਕਰੋਗੇ ਤਾਂ ਇਹ ਜ਼ਰੂਰ ਤੁਹਾਨੂੰ ਵਾਪਿਸ ਅਦਾ ਕਰੇਗੀ, ਜਿਹੜੇ ਕੁਝ ਨਾ ਕੁਝ ਜ਼ਰੂਰ। ਇਸ ਕਦੇ ਵੀ ਕੀਤੀ ਹੋਈ ਮਿਹਨਤ ਖਾਲੀ ਨਹੀਂ ਜਾਂਦੀ ਅਤੇ ਉੱਦਮਸ਼ੀਲ ਰਹੀਏ, ਆਸ਼ਾਵਾਦੀ ਰਹੀਏ, ਬੀ ਪੋਜ਼ੀਟਿਵ, ਬੀ ਕੌਨਫੀਡੈਂਟ।
ਗੁਰਸ਼ਰਨ ਦਾ ਅਗਲਾ ਸੁਪਨਾ ਕੀ ਹੈ? ਹੋਰ ਕੀ ਬਣਨਾ ਚਾਹੁੰਦੇ ਹੋ ਅੱਗੇ ਜਾ ਕੇ?
ਅੱਗੇ ਗੁਰਸ਼ਰਨ ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ ਦੇ ਕੇ ਡੀਐਮ, ਡਿਸਟ੍ਰਿਕਟ ਕਲੈਕਟਰ ਦੇ ਅਹੁਦਿਆਂ ਤੋਂ ਅੱਗੇ ਜਾ ਕੇ ਇਹ ਸੇਵਾ ਅਦਾ ਕਰਦੀ ਹੋਈ Defence Secretary of India, President of India ਤੱਕ ਦੇ ਅਹੁਦਿਆਂ ਤੱਕ ਪਹੁੰਚਣਾ ਚਾਹੁੰਦੀ ਹੈ।
ਦਰਸ਼ਕ ਤੁਹਾਡੀ ਕਵਿਤਾ ਇੱਕ ਵਾਰੀ ਸੁਣਨਾ ਚਾਹੁੰਦੇ ਨੇ ਕਿ ਦੋ ਲਫ਼ਜ਼ ਗੱਲਾਂ ਗੁੰਗੀਆਂ ਹੋਣ।
ਅਤੇ ਮੇਰੀ ਕਵਿਤਾ ਮੈਂ ਤੁਹਾਨੂੰ ਇੱਕ ਸੁਣਾਵਾਂਗੀ ਜੋ ਮੈਂ ਲਿਖੀ ਸੀ ਕਾਫੀ ਟਾਈਮ ਪਹਿਲਾਂ। ਸਿਰਜਣਹਾਰ ਪ੍ਰਤਪਾਲਕ ਜੱਗ ਦਾ ਉਸਨੇ ਜਿਸਨੇ ਜੱਗ, ਸਿਰਜਣਹਾਰ ਪ੍ਰਤਪਾਲਕ ਜੱਗ ਦਾ ਉਸਨੇ ਵੀ ਇੱਕ ਰੱਬ ਬਣਾਇਆ, ਦਿਲ ਦੀ ਹਰ ਇੱਕ ਰਮਜ਼ ਪਛਾਣੇ ਜਿਸਨੇ ਜੱਗ ਵਿੱਚ ਮਾਂ ਅਖਵਾਇਆ। ਅੱਖਾਂ ਵਿੱਚੋਂ ਪੀੜਾਂ ਪੜ੍ਹਦੀ ਦਿਲ ਕੀ ਕੀ ਚੀਸਾਂ ਸਹਿੰਦਾ ਹੋਣਾ, ਰੱਬ ਵੀ ਮਾਂ ਕੋਲ ਬਹਿੰਦਾ ਹੋਣਾ, ਦਿਲ ਦੀਆਂ ਗੱਲਾਂ ਕਹਿੰਦਾ ਹੋਣਾ।
ਕਿੰਨੀ ਖੁਸ਼ੀ ਮਹਿਸੂਸ ਹੋਈ ਸੀ ਜਦੋਂ ਤੁਹਾਨੂੰ ਉੱਥੇ ਬੁਲਾ ਕੇ ਸਨਮਾਨ ਸਨਮਾਨ ਮਿਲਿਆ? ਸਭ ਤੋਂ ਜ਼ਿਆਦਾ ਖੁਸ਼ੀ ਕਿਹਨੂੰ ਸੀਗੀ?
ਸਭ ਨੂੰ ਹੀ ਬਹੁਤ ਜ਼ਿਆਦਾ ਖੁਸ਼ੀ ਸੀ। ਸਭ ਤੋਂ ਪਹਿਲਾਂ ਤਾਂ ਮੈਨੂੰ ਬਿਲੀਵ ਹੀ ਨਹੀਂ ਹੋਇਆ ਕਿ ਮੈਂ ਇਹ ਕਰ ਲਿਆ ਹੈਗਾ ਅਤੇ ਹੋ ਗਿਆ ਹੈਗਾ, ਕਿਉਂਕਿ ਦੇਖੋ, ਜੇ ਤੁਸੀਂ ਲੰਮਾ ਸਮਾਂ ਮਿਹਨਤ ਕਰਦੇ ਰਹਿੰਦੇ ਹੋ, ਜਦੋਂ ਸੁਪਨਾ ਸੱਚ ਹੋ ਜਾਂਦਾ ਹੈ ਤਾਂ ਤੁਹਾਨੂੰ ਇੰਝ ਲੱਗਦਾ ਮੈਂ ਕਿਸੇ ਸੁਪਨੇ ਵਿੱਚ ਫਿਰ ਰਿਹਾ ਹੈਗਾ ਜਾਂ ਫਿਰ ਰਹੀ ਹਾਂ, ਅਤੇ ਤੁਹਾਨੂੰ ਕਾਫੀ ਟਾਈਮ 'ਤੇ ਯਕੀਨ ਨਹੀਂ ਆਉਂਦਾ।
ਹੂੰ ਹੂੰ ਹੂੰ।
ਫਿਰ ਹੌਲੀ ਹੌਲੀ ਜਦੋਂ ਮੈਨੂੰ ਘਰ ਵਿੱਚ ਗੱਲਬਾਤ ਕੀਤੀ ਗਈ, ਮੈਂ ਫਿਰ ਮੈਂ ਬਹੁਤ ਖੁਸ਼ ਸੀ, ਪੂਰੀ ਮੇਰੀ ਫੈਮਿਲੀ, ਮੈਂ ਬਹੁਤ ਖੁਸ਼ ਸੀ, ਪੂਰਾ ਸਟਾਫ ਬਹੁਤ ਖੁਸ਼ ਸੀ ਖੁਸ਼ ਸੀਗਾ, ਪੂਰੀ ਮੈਨੇਜਮੈਂਟ, ਪੂਰੇ ਮੇਰੇ ਜਿਹੜੇ ਪ੍ਰਿੰਸੀਪਲ ਮੈਮ ਹੈ, ਖਾਸ ਕਰਕੇ ਡਾਕਟਰ ਨੀਰੂ ਗਰਗ ਜੀ ਬਹੁਤ ਖੁਸ਼ ਹੋਏ।